ਬਾਕੀ ਆਪਣੇ ਸਾਡੇ ਲੋਕਲ ਰੋਪੜ ਏਰੀਏ ਵਿੱਚ ਕਈ ਟਰੈਕਟਰ ਗਏ ਆ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰੇ ਮਿੱਤਰਾਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਬਲੌਗ 'ਚ। ਤੇ ਬਾਈ ਅੱਜ ਸੋਮਵਾਰ, ਅੱਜ ਟਰੈਕਟਰ ਦੇਣ ਲੱਗੇ ਨਵਾਂ ਆਪਾਂ 3055। ਤੇ ਇੱਧਰ ਚਾਬੀਆਂ ਚੂਬੀਆਂ ਤਿਆਰ ਕਰ ਲਈਆਂ ਸਾਡੇ ਬੰਦਿਆਂ ਨੇ। ਮੈਂ ਥੋੜ੍ਹਾ ਜਿਹਾ ਲੇਟ ਆਇਆ ਬਾਈ, ਅੱਜ ਗਿਆ ਵਾ ਤਾਂ ਕਿਤੇ। ਸਾਡੇ ਬਾਲਾ ਜੀ ਅੱਜ ਲਾਲ ਸ਼ਰਟ ਤੇ ਲਾਲ ਇਹ ਪਰਨਾ ਬੰਨਿਆ ਵਾ, ਤੇ ਬਾਈ ਨੇ ਬਾਈ ਬਲੂਟੁੱਥ ਵੀ ਨਾ ਆ ਗਿਆ ਬਾਈ। ਅੱਛਾ, ਦੋ ਹੈੱਡਫੋਨ ਆ, ਠੀਕ ਆ ਠੀਕ ਆ।
ਬਲੂਟੁੱਥ ਹੈੱਡਫੋਨ ਆ।
ਲਓ ਜੀ ਬਾਈ, ਖੜ ਜਾਓ ਖੜ ਜਾਓ ਬਾਈ ਸਾਰੇ ਹੀ, ਮੈਂ ਕਰ ਦੇਣੀ ਆਪੇ। ਅੱਜ ਬੰਦੇ ਬਾਈ ਖਾਸੇ ਹੋ ਗਏ ਰੱਬ ਦੀ ਕਿਰਪਾ ਨਾਲ ਫੋਟੋ ਖਿਚਾਉਣੇ ਵਾਲੇ। ਪਾਲ ਬਾਈ, ਲਓ ਜੀ,
ਹੈਗਾ ਛੋਟਾ ਕਾਲਾ ਹੋਣਾ।
ਬਸ ਠੀਕ ਹੈ ਜੀ, ਖਿੱਚ ਲਈਆਂ ਖਿੱਚ ਲਈਆਂ। ਲਓ ਜੀ। ਹੋਰ ਜੋਤ ਬਾਈ, ਦੇਖਦਾ ਟਰੈਕਟਰ ਅੱਜ ਹੋਰ ਇੱਕ ਹੈ।
ਹਾਂ, ਭੜਕਦਾ ਬਾਈ।
ਇਹ ਮਹੀਨੇ ਆਪਣੇ ਵਧੀਆ ਟਰੈਕਟਰ ਵਿਕ ਗਏ ਹੈਂ, ਸੀਜ਼ਨ ਹੈਗਾ ਹਾਂ।
ਹਾਂ, ਸੀਜ਼ਨ ਐਤਕੀ। ਹਾਂ।
ਤੇ ਮਾਮਾ ਜੀ ਨਾਲ ਮਿਲਾਉਂਦੇ ਤੁਹਾਨੂੰ। ਮਾਮਾ ਜੀ ਸਤਿ ਸ੍ਰੀ ਅਕਾਲ।
ਅਸੀਂ ਕਿਹਾ ਮੌਜਾਂ ਹੁੰਦੀਆਂ।
ਹੋਰ ਠੀਕ ਹੈ ਜੀ। ਬੰਦੇ ਤੁਹਾਡੀ ਸਪੈਸ਼ਲ ਡਿਮਾਂਡ ਕਰਦੇ ਵੀ ਤੁਹਾਨੂੰ ਵੀਡੀਓ 'ਚ ਰੋਜ਼ ਲਿਆ ਕਰੋ ਹੈ ਜੀ।
ਵੈਰੀ ਗੁੱਡ, ਵੈਰੀ ਗੁੱਡ।
ਤੁਸੀਂ ਸ਼ਾਇਦ ਹਲੇ ਕਮੈਂਟ ਵੀ ਪੜ੍ਹੇ ਹੋਣੇ ਆ।
ਹਾਂ, ਪੜ੍ਹਿਆ ਪੜ੍ਹਿਆ, ਸਹੀ ਗੱਲ ਹੈ।
ਹਾਂ, ਕਹਿੰਦੇ ਚਾਚਾ ਜੀ ਨੂੰ ਨਾਲ ਜ਼ਰੂਰ ਲਿਆ ਕਰੋ।
ਹਾਂ, ਸਹੀ ਗੱਲ ਹੈ, ਸਹੀ ਗੱਲ। ਬੰਦਾ ਵਧੀਆ, ਉਹ ਵੀ ਆਪਣਾ ਮਿੱਤਰ ਹੈ।
ਹਾਂ, ਨਹੀਂ ਚਾਚਾ ਜੀ ਕਹਿੰਦਾ ਕੋਈ ਜਾਣਾ ਹੋਣਾ ਕੋਈ।
ਹਾਂ ਹਾਂ, ਇਹ ਟੱਪਰੀਆਂ ਕਰਾਲੀ ਲਾਗੇ ਨਿਹੋਲ, ਚਿੰਤਗੜਾ ਨਿਹੋਲ ਕਿਤੇ ਸੈਂਟਰ ਦੇ ਪਿੰਡ ਪੈ ਜਾਂਦਾ ਇਹ।
ਇਹ ਆਪਣੇ ਕਿੱਥੇ ਦਿੱਤਾ ਜੀ, ਕਿਹੜੇ ਪਿੰਡ? ਠੀਕ ਹੈ, ਅੱਛਾ ਜੀ, ਅੱਛਾ ਟੱਪਰੀਆਂ, ਠੀਕ ਹੈ ਜੀ।
ਟੱਪਰੀਆਂ ਟੱਪਰੀਆਂ।
ਇੱਕ ਟੱਪਰੀਆਂ ਮੁੰਦੋ ਦੇ ਨਾਲ ਵੀ ਹੈਗਾ ਜੀ, ਉਹ ਟੱਪਰੀਆਂ ਹੋਰ ਆ।
ਹਾਂ, ਉਹ ਟੱਪਰੀ ਹੋਰ ਹੈ। ਟੱਪਰੀਆਂ ਤਾਂ ਰੋਪੜ ਜ਼ਿਲ੍ਹੇ 'ਚ 25 26 ਹੈ ਜੇ ਆਪਾਂ ਸਾਰੀਆਂ ਜੋੜ ਦਈਏ।
ਅੱਛਾ ਜੀ, ਅੱਛਾ ਟੱਪਰੀਆਂ ਖਾਸੀਆਂ, ਠੀਕ ਹੈ ਜੀ, ਠੀਕ ਹੈ।
ਹਾਂ, 25 26। ਹਾਂ ਹਾਂ, ਟੱਪਰੀਆਂ ਬਹੁਤ ਹੈ। ਕੋਈ ਰਾਮਪੁਰ ਟੱਪਰੀਆਂ, ਕੋਈ ਕੋਈ ਟੱਪਰੀਆਂ ਜਿਹੜੀਆਂ ਅੱਡ ਅੱਡ ਨੇ ਸਾਰੀਆਂ।
ਅੱਛਾ ਠੀਕ ਠੀਕ ਆ ਠੀਕ ਆ ਠੀਕ ਹੈ ਜੀ, ਠੀਕ ਹੈ ਜੀ।
ਬਾਈ ਨੂੰ ਟਰੈਕਟਰ ਕੱਟਿਆ ਵਿੱਚ 575 ਆਪਾਂ ਨੇ।
ਅੱਛਾ 575। ਹਾਂ ਟਰੈਕਟਰ ਬਾਈ ਤਾਂ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਜਿਹੜਾ ਵਿੱਚ ਆਇਆ, ਉਹ ਥੋੜ੍ਹਾ ਜਿਹਾ ਪਾਣੀ ਪੂਣੀ ਵੱਜਣਾ ਟਰੈਕਟਰ 'ਤੇ, ਫਿਰ ਧੋ ਧੂ ਕੇ ਦਿਖਾਉਂਗੇ ਤੁਹਾਨੂੰ ਆਪਾਂ।
ਹਾਂ, ਬਾਈ ਨੇ ਬੰਦੇ ਵਧੀਆ ਨੇ। ਹਾਂ, ਹੁਣੇ ਆਈ ਹਲੇ। ਹਾਂ, ਧੋਨੇ ਆ ਫਿਰ, ਕੋਈ ਗੱਲ ਨੀ।
ਹਾਂ
ਹਾਂ, ਬਾਈ ਨੇ ਚਲਾਇਆ ਪਹਿਲਾਂ ਟਰੈਕਟਰ ਦੇ ਸਤਰ ਕੋਲ ਤਾਂ ਚਲਾ ਚਲੂ ਕੇ ਦੇਖ ਕੇ ਤਸੱਲੀ ਹੋਈ ਉਹਨਾਂ ਦੀ।
ਅੱਛਾ ਜੀ, ਠੀਕ ਹੈ ਜੀ।
ਡੀਜ਼ਲ ਖਰਚਾ ਵੀ ਜਾਇਜ਼ ਕਰਦਾ, ਰੇਟ ਵੀ ਵਾਜਬ ਹੈ।
ਅੱਛਾ ਜੀ, ਨਾਲੇ ਆਪਣੇ ਜਿਹੜੇ ਜਿਹੜੇ ਬੰਦੇ ਟਰੈਕਟਰ ਲੈ ਗਏ ਹੋਏ ਆ ਜੀ, ਉਹਨਾਂ ਨੇ ਆਪਣਾ ਮਤਲਬ ਕਿ ਹਰੇਕ ਬੰਦੇ ਨੇ ਇੱਕ ਇੱਕ ਦੋ ਦੋ ਟਰੈਕਟਰ ਗਾਹਾਂ ਦਵਾਏ।
ਰਿਸ਼ਤੇਦਾਰ ਨੇ ਬਕਵਾਇਆ ਅੱਗੇ, ਕੋਈ ਯਾਰ ਮਿੱਤਰ, ਕੋਈ ਰਿਸ਼ਤੇਦਾਰ, ਕੋਈ ਗੁਆਂਢੀ, ਚਾਚੇ ਦਾ ਮੁੰਡਾ, ਮਾਮੇ ਦਾ ਮੁੰਡਾ, ਉਹਨਾਂ ਨੇ ਅੱਗੇ ਅੱਗੇ ਟਰੈਕਟਰ ਵੇਚੇ ਨੇ ਆਪਣੇ ਆਪਣੇ ਉਹੀ ਵਧੀਆ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਆਏਂ ਆ ਜੀ, ਚਲੋ ਅਗਲਾ ਜਾਂ ਦੂਆ ਬੰਦਾ ਵਧੀਆ ਰਿਵਿਊ ਦਿੰਦਾ, ਫਿਰ ਬੰਦੇ ਦਾ ਆਟੋਮੈਟਿਕਲੀ ਵਿਸ਼ਵਾਸ ਹੋ ਜਾਂਦਾ।
ਕਸਟਮਰ ਦੀ ਗੱਲ ਤੇ ਅਗਲੇ ਨੂੰ ਵੱਧ ਯਕੀਨ ਹੁੰਦਾ, ਕਸਟਮਰ ਨਾਲ ਵਰਤਿਆ ਹੁੰਦਾ ਟਰੈਕਟਰ।
ਹਾਂ
ਅਸੀਂ ਤਾਂ ਕਹਿਣਾ ਹੀ ਹੁੰਦਾ ਆਪਣੇ ਨੂੰ, ਗੁਆਂਢੀ ਨੇ ਆਪਣੇ ਹਿਸਾਬ ਨਾਲ ਕਹਿਣਾ ਆਪਣੇ ਆਪਣੇ ਚੰਗਾ।
ਹਾਂ, ਆਪਾਂ ਤੇ ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ ਗੱਲ,
ਅਸਲੀ ਗੱਲ ਗਾਹਕ ਦੀ ਹੁੰਦੀ, ਜਿਹੜਾ ਵਰਤਦਾ ਰੋਜ਼, ਉਹਨੂੰ ਜ਼ਿਆਦਾ ਪਤਾ ਹੁੰਦਾ ਵੀ ਕਿਵੇਂ ਚੱਲਦਾ।
ਉਹੀ ਗੱਲ ਹੈ ਜੀ। ਨਾ ਨਾ ਠੀਕ ਹੈ ਜੀ ਗੱਲ, ਹਾਂ ਠੀਕ ਹੈ ਜੀ, ਚਲੋ ਓਕੇ ਜੀ।
ਠੀਕ ਆ ਬਈ।
ਨਾਲੇ ਬਾਈ ਹੁਣ ਜਿਹੜੇ ਨਵੇਂ ਟਰੈਕਟਰ ਆਏ ਨਾ ਆਪਣੇ ਕੋਲ, ਨਵੇਂ ਸਟਾਕ ਵਾਲੇ 2024 'ਚ, ਇਹਨਾਂ 'ਚ ਟਰੈਕਟਰ 'ਚ ਕੰਪਨੀ ਨੇ ਕਾਫੀ ਜ਼ਿਆਦਾ ਸੁਧਾਰ ਕਰਿਆ ਅਤੇ ਕਈ ਚੀਜ਼ਾਂ ਜਿਹੜੀ ਛੋਟੀ ਛੋਟੀਆਂ ਕਮੀਆਂ ਹੈਗੀਆਂ ਤੀਆਂ, ਉਹ ਕੰਪਨੀ ਨੇ ਦੂਰ ਕਰਨ ਦੀ ਕੋਸ਼ਿਸ਼ ਕਰੀ ਆ। ਠੀਕ ਆ ਬਾਈ, ਮੂੰਹ ਮਿੱਠਾ ਕਰਾਊਗਾ ਬਾਈ ਮੰਮੇ ਦਾ ਮੁੰਡਾ। ਬੇਸਣ ਦੇ ਲੱਡੂ ਨੂੰ ਅਸੀਂ ਬੇਸਣ ਦੇ ਲੱਡੂ ਬਾਈ ਸਪੈਸ਼ਲ ਆਰਡਰ ਮੰਗਵਾਉਂਦੇ ਅਸੀਂ, ਬਰਫੀ ਹਰੇਕ ਬੰਦੇ ਨੂੰ ਮਨਾ ਕਰਦੇ ਉਹਦੇ ਬਾਈ।
ਬਰਫੀ 'ਚ ਆਉਂਦੀ ਮਿਲਾਵਟ, ਉਹ ਨਹੀਂ ਜੋਤ ਬਾਈ, ਬਰਫੀ 'ਚ ਆਉਂਦੀ ਮਿਲਾਵਟ ਬਹੁਤ ਜ਼ਿਆਦਾ।
ਕਾਹਨੂੰ ਮੈਂ ਕਿਹਾ ਤਾਂ ਬਰਫੀ। ਸੱਚੀ
ਹਾਂ, ਤਾਂ ਕਰਕੇ ਨਾ ਹੁਣ ਅਸੀਂ ਆਨੇ ਬੇਸਣ ਦਾ ਲੱਡੂ ਤਾਂ ਊਂ ਸਸਤਾ ਹੈ, ਫਿਰ ਊਂ ਵੀ ਠੀਕ ਆ ਖਾਣ ਨੂੰ, ਕੋਈ ਇਹਦਾ ਸਾਈਡ ਇਫੈਕਟ ਵੀ ਨਹੀਂ ਹੈਗਾ।
ਉਹ ਸਵਾਦ ਵੀ ਹੈ। ਹੂੰ,
ਹਰ ਬਰਫੀ 'ਚ ਖਬਰੇ ਕਿਆ ਪਾਇਆ ਵਾ ਕਿਆ ਨਹੀਂ ਬਾਈ, ਠੀਕ ਨਹੀਂ ਗੱਲ?
ਗੱਲ ਸਹੀ। ਇਹ 'ਚ ਵੀ ਕਿਆ ਪਤਾ ਕਿਆ ਪਾਇਆ ਵਾ,
ਇਹ ਤਾਂ ਬੇਸਣ ਯਾਰ, ਇਹਦੇ 'ਚ ਕਿਆ ਪੈਣਾ ਹੋਰ, ਠੀਕ ਨਹੀਂ?
ਨਕਲੀ ਬੇਸਣ,
ਬੇਸਣ ਤਾਂ ਨਹੀਂ ਨਕਲੀ ਹੈਗਾ।
ਕਿਆ ਪਤਾ।
ਜੋਤ, ਜਿਹੜੇ ਹੁਣ ਆਪਣੇ ਕੋਲ ਟਰੈਕਟਰ ਆਏ ਨਵੇਂ, ਇਹਨਾਂ ਦੀ ਦੇਖਿਆ ਆਵਾਜ਼ 'ਚ ਕਿੰਨਾ ਜ਼ਿਆਦਾ ਫਰਕ ਹੈ ਟਰੈਕਟਰਾਂ ਦੇ 'ਚ, ਹਨਾ?
ਗੜਕਾ ਹੈਵੀ ਹੈ।
ਨਹੀਂ ਕਿ ਯਾਰ ਹੁਣ ਟਰੈਕਟਰ ਹੌਲੀ ਹੌਲੀ ਜਾਣੀ ਕਿ ਲੱਗ ਗਿਆ ਆਪਣੀ ਜਗ੍ਹਾ ਜੀ ਬਣਾਉਣਾ। ਜਿਉਂ ਜਿਉਂ ਦਾ ਜਿੱਦਾਂ ਦਾ ਡੈਡੀ ਨੇ ਦੱਸਿਆ ਵੀ ਲਈ ਜਾਂਦੇ ਆ ਬੰਦੇ, ਗਾਹਾਂ ਚੱਲੀ ਜਾਂਦਾ, ਉਹਦੇ ਹਿਸਾਬ ਨਾਲ ਟਰੈਕਟਰ ਦਾ ਫਰਕ ਪਈ ਜਾਂਦਾ।
ਹਾਂ। ਹੂੰ, ਉਹੀ ਗੱਲ ਹੈ। ਬਹੁਤ ਪੈ ਜਾਣਾ ਫਰਕ।
ਬਾਕੀ ਬਈ ਰੇਟ ਦੇ ਪੱਖ 'ਤੇ ਜਿੱਦਾਂ ਅਗਲੇ ਦੇ ਦੋ ਪੈਸੇ ਵੱਧਦੇ ਆ, ਉਹ ਫਿਰ ਬੰਦਾ ਲੈ ਲੈਂਦਾ, ਠੀਕ ਨੀ?
ਪੈਸੇ ਕਢਾਉਣ ਨੂੰ ਕਿਹਦਾ ਜੀ ਕਰਦਾ ਫਾਲਤੂ, ਹਨਾ।
ਆ ਉਹੀ ਗੱਲ ਆ। ਬਾਕੀ ਬਾਈ ਚਲੋ ਟਰੈਕਟਰ ਇਹ ਆਪਾਂ ਉਹਦੇ ਕਿਸੇ ਨੂੰ ਨਹੀਂ ਮਾੜਾ ਚੰਗਾ ਕਹਿਣਾ ਬਾਈ, ਟਰੈਕਟਰ ਸਾਰੇ ਵਧੀਆ, ਆਪਣੇ ਕੋਲ ਟਰੈਕਟਰ ਸਾਰੇ ਹੀ ਖੜ੍ਹੇ ਆ।
ਹਾਂ, ਹਰੇਕ ਦੀ ਆਪਣੀ ਜਗ੍ਹਾ ਆਪਣਾ ਕੰਮ ਹੈ, ਹਰੇਕ ਦੀ ਆਪਣੀ ਪਰਫਾਰਮੈਂਸ ਹੈ।
ਹਾਂ, ਠੀਕ ਨੀ?
ਹੂੰ।
ਆਪਾਂ ਸਾਰੇ ਹੀ ਵੇਚਦੇ ਆ, ਆਪਣਾ ਸਵਰਾਜ ਵੀ ਖੜਾ ਆਪਣੇ ਕੋਲ, ਸੋਨਾਲੀਕਾ ਵੀ ਖੜ੍ਹੇ ਆ, ਮੈਸੀ ਵੀ ਖੜ੍ਹੇ ਆ, ਫਾਰਮ ਟਰੈਕ ਵੀ ਖੜ੍ਹੇ ਆ, ਸਾਰੇ ਹੀ ਖੜ੍ਹੇ ਆ ਆਪਣੇ ਕੋਲ, ਠੀਕ ਨੀ?
ਹਾਂ, ਅਰਜਨ ਵੀ ਹੈ। ਹੂੰ।
ਠੀਕ ਆ, ਠੀਕ ਆ। ਲੋ ਬਾਈ ਮਿੱਤਰੋ, ਚੱਲਿਆ ਜੀ ਆਪਣਾ ਇੱਕ ਹੋਰ ਟਰੈਕਟਰ ਅੱਜ। ਟਰੈਕਟਰ ਦੀ ਆਵਾਜ਼ 'ਚ ਬਾਈ ਤੁਸੀਂ ਦੇਖੋ, ਤੁਹਾਨੂੰ ਆਪ ਨੂੰ ਵੀ ਫਰਕ ਲੱਗਦਾ ਹੋਣਾ ਟਰੈਕਟਰ ਦੀ ਆਵਾਜ਼ 'ਚ ਕਿੰਨਾ ਫਰਕ ਪਾਇਆ। ਥੋੜ੍ਹੀ ਜਿਹੀ ਸਮੂਥ ਜਿਹੀ ਕਰਤੀ ਆਵਾਜ਼ ਬਾਈ। ਜਿਹੜੀ ਥੋੜ੍ਹੀ ਜਿਹੀ ਪਹਿਲਾਂ ਵਾਈਬ੍ਰੇਸ਼ਨ ਦੀ ਦਿੱਕਤ ਤੀ, ਥੋੜ੍ਹੀ ਜਿਹੀ ਕੰਪਲੇਂਟ ਤੀ ਵੀ ਵਾਈਬ੍ਰੇਸ਼ਨ ਦੀ ਹੈਗੀ ਆ, ਉਹ ਵੀ ਥੋੜ੍ਹਾ ਜਿਹਾ ਹੁਣ ਫਰਕ ਪਾਇਆ, ਉਹਦਾ ਵਿੱਚ ਵੀ ਸੁਧਾਰ ਕਰਿਆ। ਯਾਨੀ ਕਿ ਜੋ ਆਪਾਂ ਥੋੜ੍ਹਾ ਬਹੁਤਾ ਕਹਿੰਦੇ ਆ ਕੰਪਨੀ ਨੂੰ, ਮਾੜਾ ਮੋਟਾ ਫਰਕ ਬਾਈ ਪਾਉਂਦੇ ਹੌਲੀ ਹੌਲੀ ਕਰਕੇ। ਬਾਕੀ ਤੁਹਾਨੂੰ ਪਤਾ ਬਾਈ ਕੰਪਨੀਆਂ ਦਾ ਆਪਣੀ ਆਪਣੀ ਮਰਜ਼ੀ ਦਾ ਹਿਸਾਬ ਕਿਤਾਬ ਹੁੰਦਾ ਹਰੇਕ ਦਾ। ਅਤੇ ਪਰ ਆਪਾਂ ਹਰੇਕ ਗੱਲ ਵੀਡੀਓ 'ਚ ਗੱਲ ਕਰਨੇ ਵੀ ਜਿਹਨੇ ਕੰਮ ਕਰਨ ਵਾਸਤੇ ਲੈਣਾ ਹੈ ਟਰੈਕਟਰ ਅਤੇ ਤੇਲ ਖਰਚਾ ਵੀ ਬਚਾਉਣਾ, ਉਹਦੇ ਵਾਸਤੇ ਟਰੈਕਟਰ ਠੀਕ ਆ ਜੀ, ਠੀਕ ਆ। ਬਾਕੀ ਆਪਣੇ ਸਾਡੇ ਲੋਕਲ ਰੋਪੜ ਏਰੀਏ ਵਿੱਚ ਕਈ ਟਰੈਕਟਰ ਗਏ ਆ ਬਾਈ, ਤੁਸੀਂ ਜਿੱਥੇ ਵੀ ਗਏ ਆ, ਇੱਥੇ ਇੱਕ ਵਾਰ ਗਿਆ, ਹਰੇਕ ਪਿੰਡ 'ਚ ਉੱਥੇ ਟਰੈਕਟਰ ਗਏ ਆ ਦੋ ਦੋ ਤਿੰਨ ਤਿੰਨ ਕਰਕੇ। ਕਿਤੋਂ ਵੀ ਜਾ ਕੇ ਟਰੈਕਟਰ ਦੇ ਆ ਬਾਈ, ਜਾ ਕੇ ਆਪ ਲੈ ਸਕਦੇ ਆ ਰਿਵਿਊ ਲਓ ਜੀ ਬਾਈ। ਤੇ ਲੋ ਬਾਈ ਪਹੁੰਚ ਗਏ ਆਪਾਂ ਘਰਾਂ। ਤੇ ਇਹਦੀ ਬਾਈ ਆਪਾਂ 911 ਦੀ ਵੀਡੀਓ ਪਾਈ ਸੀ, ਉਹ ਵੀਡੀਓ ਕਾਫੀ ਵੀਰਾਂ ਦੇ ਮਤਲਬ ਕਿ ਹੁਣ ਤੱਕ ਫੋਨ ਆਈ ਜਾਂਦੇ ਨੇ 911 ਬਾਰੇ। ਤੇ ਉਹ ਟਰੈਕਟਰ ਆਪਾਂ ਨੇ ਬਾਈ ਦਿੱਤਾ ਹੋਇਆ ਵੀਰ ਨੂੰ, ਤੇ ਵੀਡੀਓ ਆਪਾਂ ਬਾਈ ਕਿਸੇ ਕਾਰਨ ਕਰਕੇ ਨਹੀਂ ਕੱਟ ਸਕਦੇ ਚਲੋ। ਤੇ ਉਹਦਾ ਸੌਦਾ ਮਤਲਬ ਕਿ ਆਲਰੇਡੀ ਹੋਇਆ ਹੋਇਆ ਵੀਰ ਨਾਲ ਟਰੈਕਟਰ ਦਾ, ਤੇ ਵੀਰ ਨੇ ਸ਼ਾਇਦ 1-2 ਦਿਨ ਦੇ ਵਿੱਚ ਵਿੱਚ ਆਪਣੇ ਕੋਲੋਂ ਆ ਕੇ ਲੈ ਜਾਣਾ, ਠੀਕ ਹੈ ਜੀ। ਤੇ ਬਾਈ ਇਹਨਾਂ ਨੇ ਵੀ ਵੈਸੇ ਟਰੈਕਟਰ ਤਿਆਰ ਤਿਊਰ ਕਰਾਉਣ ਵਾਸਤੇ ਲੈਣਾ ਹੈ। ਉੱਦਾਂ ਇੰਜਣ ਗੇਅਰ ਦਾ ਤਾਂ ਟਰੈਕਟਰ ਠੀਕ ਆ ਬਾਈ, ਬਹੁਤ ਵਧੀਆ ਏ। ਬਸ ਥੋੜ੍ਹਾ ਜਿਹਾ ਵੀ ਬਾਕੀ ਚਲੋ ਰੰਗ ਰੁੰਗ ਅਗਲੇ ਨੇ ਜੋ ਵੀ ਕਰਾਉਣਾ ਹੋਇਆ ਅਗਲੇ ਦੀ ਇੱਛਾ ਹੈ। ਕਈ ਦੋ ਤਿੰਨ ਵੀਰਾਂ ਦੇ ਫੋਨ ਵੀ ਆਏ, ਬਾਕੀ ਕੱਲ੍ਹ ਵੀ ਇੱਕ ਵੀਰ ਦਾ ਮੈਨੂੰ ਮੋਗੇ ਤੋਂ ਫੋਨ ਆਇਆ, ਉਹ ਵੀ ਬਾਈ ਨੇ ਕਹਿੰਦੇ ਵੀ ਅਸੀਂ ਦੱਸ ਦਿਓ ਵੀਰੇ, ਅਸੀਂ ਵੀ ਆ ਕੇ ਲੈ ਜਾਂਦੇ, ਵੀ ਅਸੀਂ ਸੌਦਾ ਵੀ ਨਹੀਂ ਕਰਨਾ ਟਰੈਕਟਰ ਦਾ। ਤੇ ਜੇ ਆਪਣੇ ਕੋਲ ਕੋਈ ਹੋਰ ਆਇਆ ਬਾਈ 911 ਤੇ ਆਪਾਂ ਦੱਸਾਂਗੇ ਜ਼ਰੂਰ। ਤੇ ਇਹਦਾ ਜਾਣੀ ਕਿ ਵੀਰ ਨਾਲ ਨੇ ਆਪਾਂ ਤੋਂ ਲਿਆ ਹੋਇਆ, ਸਾਈ ਸੂਈ ਪਾਈ ਹੋਈ ਆ ਟਰੈਕਟਰ ਦੀ।
ਠੀਕ ਹੈ ਜੀ। ਤੇ ਬਾਕੀ ਹੋਰ ਤੇ ਤੋਂ ਇਲਾਵਾ ਬਾਈ ਕੋਈ ਟਰੈਕਟਰ ਨਹੀਂ ਆਇਆ ਆਪਣੇ ਕੋਲ। ਜੇ ਕੋਈ ਵੀ ਟਰੈਕਟਰ ਆਇਆ ਨਵਾਂ, ਆਪਾਂ ਆਪਣੇ ਚੈਨਲ 'ਤੇ ਬਣਾ ਕੇ ਵੀਡੀਓ ਪਾਵਾਂਗੇ। ਠੀਕ ਹੈ ਜੀ। ਤੇ ਬਾਕੀ ਹੋਰ ਜੇ ਕਿਸੇ ਮੇਰੇ ਵੀਰ ਨੇ ਤੋਂ ਇਲਾਵਾ ਟਰੈਕਟਰ ਆਪਣਾ ਸਿੱਧਾ ਸੇਲ ਕਰਨਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓਆਂ, ਜੋ ਵੀ ਟਰੈਕਟਰ ਦੀ ਡਿਟੇਲ ਆ ਬਾਈ, ਮੇਰੇ ਨੰਬਰ 'ਤੇ ਥੱਲੇ ਤਾਂ ਦਊਂਗੇ ਨੰਬਰ ਸਕਰੀਨ 'ਤੇ, ਉਹ 'ਤੇ ਬਾਈ ਪਾ ਸਕਦਾ ਜੀ। ਤੇ ਮੇਰਾ ਵੀਰ ਬਾਕੀ ਦੀ ਜਿਹੜੀ ਡਿਟੇਲ ਹੈ, ਰੇਟ ਰੂਟ ਜ਼ਰੂਰ ਨਾਲ ਦੱਸਿਆ ਕਰੋ, ਮੈਂਸ਼ਨ ਕਰਿਆ ਕਰੋ ਵੀ ਇੰਨੇ ਦਾ ਦੇਣਾ। ਬਾਕੀ ਤਾਂ ਚਲੋ ਜੋ ਵੀ ਹੈ ਮਾੜਾ ਮੋਟਾ ਮੌਕੇ 'ਤੇ ਹੋ ਜਾਂਦਾ ਜੀ। ਠੀਕ ਹੈ ਜੀ। ਬਸ ਕੋਸ਼ਿਸ਼ ਕਰਿਆ ਬਾਈ, ਜ਼ਿਆਦਾਤਰ ਅਸੀਂ ਆਪਣੇ ਲੋਕਲ ਏਰੀਆ ਟਰੈਕਟਰ ਲੈਂਦੇ ਹਾਂ। ਦੂਰ ਥੋੜ੍ਹਾ ਜਿਹਾ ਬਾਈ ਥੋੜ੍ਹਾ ਜਿਹਾ ਔਖਾ ਲੱਗਦਾ ਟਰੈਕਟਰ ਦੇਖਣ ਜਾਣਾ, ਅਤੇ ਜ਼ਿਆਦਾਤਰ ਨੇੜੇ 150 ਕਿਲੋਮੀਟਰ ਏਰੀਏ ਦੇ ਵਿੱਚ ਵਿੱਚ ਟਰੈਕਟਰ ਠੀਕ ਰਹਿੰਦਾ ਜੀ। ਠੀਕ ਹੈ ਜੀ। ਬਾਕੀ ਚਲੋ ਠੀਕ ਹੈ ਵੀਰੇ, ਅੱਜ ਦੇ ਬਲੌਗ 'ਚ ਇੰਨਾ ਹੀ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਬਾਈ, ਲਾਈਕ ਕਰਿਆ ਕਰੋ ਅਤੇ ਆਪਣੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ, ਅਤੇ ਇਹ ਤੋਂ ਇਲਾਵਾ ਜਿਹੜਾ ਬੈਲ ਆਈਕਨ ਵਾਲਾ ਬਟਨ ਆ ਉਹਨੂੰ ਜ਼ਰੂਰ ਪ੍ਰੈਸ ਕਰਿਆ ਕਰੋ, ਤਾਂ ਕਿ ਜਿਹੜੀ ਨਵੀਂ ਵੀਡੀਓ ਪੈਂਦੀ ਆ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਇਆ ਕਰੇ। ਅਤੇ ਧੰਨਵਾਦ ਜੀ ਸਾਰਿਆਂ ਦਾ।